ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਸਾਰਿਆਂ ਨੂੰ ਵੈਸੇ ਤਾਂ ਪਤਾ ਹੀ ਹੋਣਾ ਕਿ ਕੁਝ ਕੁ ਦਿਨ ਪਹਿਲਾਂ ਇੱਕ ਗਰੀਬ ਇਨਸਾਨ ਦੀ ਲੋਟਰੀ ਨਿਕਲੀ ਆ ਗਿਆਰਾਂ ਕਰੋੜ ਰੁਪਏ ਦੀ, ਤੇ ਲੋਟਰੀ ਪਾਉਣ ਵਾਲੇ ਇਨਸਾਨ ਨੇ ਦੱਸਿਆ ਜਿਸ ਨੂੰ ਨਿਕਲੀ ਆ ਕਿ ਉਸਨੇ ਲੋਟਰੀ ਕਿਸੇ ਆਪਣੇ ਦੋਸਤ ਤੋਂ ਹਜ਼ਾਰ ਰੁਪਈਆ ਉਧਾਰਾ ਲੈ ਕੇ ਪਾਈ ਸੀ ਤੇ ਉਹਦੀ ਕਿਸਮਤ ਜਾਗ ਗਈ। ਤੇ ਉਹ ਉੱਥੋਂ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਆਇਆ ਸੀਗਾ, ਉਹ ਲੋਟਰੀ ਲੈਣ ਲਈ, ਲੋਟਰੀ ਦੀ ਟਿਕਟ ਲੈ ਕੇ ਆਇਆ। ਜਦੋਂ ਉਸਨੇ ਦੱਸਿਆ ਕਿ ਉਹ ਅੱਜ ਜੋ ਕਿਰਾਇਆ ਲਾ ਕੇ ਆਇਆ, ਉਹ ਵੀ ਉਹ ਕਿਸੇ ਤੋਂ ਲੈ ਕੇ ਫੇਰ ਉੱਥੇ ਪਹੁੰਚਿਆ ਸੀਗਾ। ਤੁਸੀਂ ਦੇਖੋ, ਉਹ ਲੋਟਰੀ ਦੇ ਪੈਸੇ ਉਹ ਵਿਚਾਰੇ ਦੇ ਖਾਤੇ 'ਚ ਵੀ ਨਹੀਂ ਹਜੇ ਗਏ, ਠੀਕ ਆ, ਤੇ ਉਹ ਮੰਨ ਲਓ ਕਿ ਉੱਥੋਂ ਆਪਣਾ ਘਰ-ਬਾਰ ਛੱਡ ਕੇ ਗਾਇਬ ਹੋ ਗਿਆ। ਕੱਲ੍ਹ ਪਰਸੋਂ ਇਹ ਖਬਰ ਆਈ ਸੀਗੀ। ਤੇ ਘਰ-ਬਾਰ ਛੱਡਣ ਦਾ ਪਤਾ ਨਹੀਂ ਕੀ ਕਾਰਨ ਸੀ ਉਸ ਟਾਈਮ ਇਹ ਸੋਚਦੇ ਸੀ, ਪਰ ਮੈਂ ਅੱਜ ਇੱਕ ਖਬਰ ਦੇਖੀ, ਉਹ ਤੋਂ ਪਤਾ ਲੱਗਿਆ ਕਿ ਉਹ ਇਨਸਾਨ ਕਹਿੰਦਾ ਕਿ ਪਿੰਡ ਵਸਿਆ ਨਹੀਂ, ਮੰਗਤੇ ਪਹਿਲਾਂ ਆ ਗਏ। ਉਹ ਇਨਸਾਨ ਦੱਸਦਾ, ਗਿਆਰਾਂ ਕਰੋੜ ਦੀ ਲੋਟਰੀ ਪਾਉਣ ਵਾਲਾ, ਕਿ ਮੈਨੂੰ ਹਰ ਰੋਜ਼ ਇੰਨੇ ਕੁ ਫੋਨ ਆਉਂਦੇ ਨੇ, ਇੰਨੇ ਕੁ ਫੋਨ ਆਉਂਦੇ ਨੇ ਕਿ ਮੈਂ ਪਰੇਸ਼ਾਨ ਹੋ ਗਿਆ। ਕੋਈ ਕਹਿੰਦਾ ਅਸੀਂ ਠੱਗ ਬੋਲਦੇ ਹਾਂ, ਸਾਡਾ ਕੰਮ ਆ, ਸਾਡਾ ਗਰੋਹ ਆ, ਅਸੀਂ ਤੈਨੂੰ ਇੱਦਾਂ ਕਰ ਦਾਂਗੇ, ਇੱਦਾਂ ਕਰ ਦਾਂਗੇ, ਨਹੀਂ ਤਾਂ ਸਾਨੂੰ ਇੰਨੇ ਪੈਸੇ ਦੇ। ਕਹਿੰਦਾ ਮੈਂ ਇੱਕ ਫੋਨ ਕੱਟਦਾ, ਦੂਜਾ ਆ ਜਾਂਦਾ, ਦੂਜਾ ਕੱਟਦਾ, ਤੀਜਾ ਆ ਜਾਂਦਾ। ਕਹਿੰਦਾ ਮੈਂ ਪਰੇਸ਼ਾਨ ਹੋ ਗਿਆ ਵੀ ਹਜੇ ਪੈਸੇ ਤਾਂ ਮੇਰੇ ਖਾਤੇ 'ਚ ਨਹੀਂ ਆਈ, ਮੈਂ ਕਿਸੇ ਨੂੰ ਕਿਵੇਂ ਦੇਵਾਂ। ਉਹ ਕਹਿੰਦਾ ਜਦੋਂ ਪੈਸੇ ਆਉਣਗੇ ਉਦੋਂ ਦੇਖੀ ਜਾਊਗੀ, ਪਹਿਲਾਂ ਇਹਨਾਂ ਤੋਂ ਤਾਂ ਆਪਣਾ ਖਹਿੜਾ ਛਡਾਈਏ। ਉਹ ਬੰਦਾ ਬਿਨਾਂ ਦੱਸੇ ਆਪਣਾ ਬੋਰੀ ਬਿਸਤਰਾ ਚੱਕ ਕੇ ਉੱਥੋਂ ਘਰ ਹੀ ਛੱਡ ਦਿੰਦਾ ਤੇ ਜਾਂਦਾ ਜਾਂਦਾ ਆਪਣਾ ਫੋਨ ਉਹ ਸੀਵਰੇਜ ਵਿੱਚ ਸੁੱਟ ਜਾਂਦਾ ਕਿ ਮੈਨੂੰ ਇਹ ਤੋਂ ਤਾਂ ਛੁਟਕਾਰਾ ਮਿਲੇ, ਫਰੀ ਦੀ ਟੈਨਸ਼ਨ, ਠੀਕ ਆ। ਉਹ ਇਨਸਾਨ ਤੁਸੀਂ ਦੇਖੋ ਵੀ ਕੀ ਸੋਚਦਾ ਹੋਣਾ ਹੈ ਨਾ, ਕਿਸੇ ਗਰੀਬ ਇਨਸਾਨ ਦੀ ਚਲੋ ਉਹਦੀ ਕਿਸਮਤ 'ਚ ਲਾਟਰੀ ਲਿਖੀ ਸੀ, ਉਹਨੂੰ ਮਿਲ ਗਈ, ਨਿਕਲ ਆਈ ਤਾਂ ਪੈਸਾ ਮਿਲ ਜੂਗਾ ਹੌਲੀ ਹੌਲੀ। ਪਰ ਤੁਸੀਂ ਸੋਚੋ, ਜੋ ਲੋਕ ਉਹਨੂੰ ਫੋਨ ਕਰਕੇ ਤੰਗ ਕਰਨ ਲੱਗ ਗਏ, ਉਹ ਲੋਕ ਮੰਨ ਲਓ ਕਿ ਸ਼ਰਮ ਨਹੀਂ ਕਰਦੇ ਹੈ ਨਾ ਵੀ ਕਿਸੇ ਦੀ ਕਿਸਮਤ ਜਾਗੀ ਆ, ਅਸੀਂ ਅਗਲੇ ਨੂੰ ਕਿਉਂ ਤੰਗ ਕਰਦੇ ਹਾਂ। ਬਾਕੀ ਗੱਲ ਰਹੀ ਇੱਥੇ ਦੀਆਂ ਸਰਕਾਰਾਂ ਦੀ, ਇਹ ਦੇਸ਼ ਹੁਣ ਮੰਨ ਲਾ ਕਿ ਠੱਗਾਂ ਚੋਰਾਂ ਦਾ ਰਹਿ ਗਿਆ, ਕਿਉਂਕਿ ਇਹ ਸਰਕਾਰਾਂ ਕਿਸੇ ਨੂੰ ਰੁਜ਼ਗਾਰ ਤਾਂ ਦੇ ਨਹੀਂ ਸਕਦੀਆਂ। ਜਿਨ੍ਹਾਂ ਲਵੇ ਪੈਸਾ ਉਹ ਛੱਡ ਕੇ ਦੇਸ਼ ਚਲੇ ਜਾਂਦੇ ਨੇ, ਵਿਦੇਸ਼ ਚਲੇ ਜਾਂਦੇ ਨੇ। ਜਿਹਦੇ ਲ- ਲਵੇ ਨਹੀਂ ਹੈਗਾ ਉਹ ਇੱਥੇ ਕੋਈ ਛੋਟਾ ਮੋਟਾ ਕੰਮ ਕਰ ਲੈਂਦਾ। ਕੁਛ ਕੁ ਲੋਕ ਨੇ ਠੱਗੀਆਂ ਚੋਰੀਆਂ 'ਤੇ ਲੱਗ ਜਾਂਦੇ ਨੇ, ਕਿਉਂਕਿ ਰੁਜ਼ਗਾਰ ਕੋਈ ਸਰਕਾਰਾਂ ਦਿੰਦੀਆਂ ਨਹੀਂ ਅਤੇ ਇਹ ਠੱਗ ਚੋਰ ਜ਼ਰੂਰ ਪੈਦਾ ਕਰਦੀਆਂ ਨੇ। ਠੱਗ ਚੋਰ ਪੈਦਾ ਕਰਦੀਆਂ ਨੇ ਕਿਉਂਕਿ ਇਹਨਾਂ ਨੂੰ ਪਤਾ ਜੇ ਇਹ ਲੋਕ ਠੱਗੀਆਂ ਮਾਰਨਗੇ ਤਾਂ ਕੁਛ ਹਿੱਸਾ ਇਹਨਾਂ ਦੇ ਪੱਲੇ ਵੀ ਜਾਂਦਾ ਹੀ ਆ। ਉਹਨਾਂ ਨੂੰ ਜਦੋਂ ਫੜਦੇ ਨੇ, ਉਹਨਾਂ ਤੋਂ ਕੁਛ ਨਾ ਕੁਛ ਰਿਕਵਰੀ ਕਰਦੇ ਨੇ ਅਤੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਇਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਰੁਜ਼ਗਾਰ ਨਹੀਂ ਸ ਦੇ ਸਕਦੇ, ਤੁਸੀਂ ਠੱਗੀਆਂ ਮਾਰੋ ਲੋਕਾਂ ਨਾਲ।
ਠੱਗੀਆਂ ਮਾਰ ਕੇ ਕੁਛ ਪੈਸੇ ਸਾਨੂੰ ਦਿਓ, ਕੁਛ ਆਪ ਰੱਖ ਲਓ, ਫਿਰ ਤੋਂ ਠੱਗੀਆਂ ਮਾਰੋ, ਫੜਨਾ ਅਸੀਂ ਤੁਹਾਨੂੰ ਹੈ ਨਹੀਂ। ਇਸ ਕਰਕੇ ਯਾਰ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ, ਨਹੀਂ ਤਾਂ ਇੱਕ ਦਿਨ ਮੰਨ ਲਓ ਕਿ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਨੇ ਇਹ ਕੋਸਣਗੀਆਂ ਤੁਹਾਨੂੰ, ਕਹਿਣਗੀਆਂ ਕਿ ਯਾਰ ਅਸੀਂ ਕਿੱਥੇ, ਕਿਹੜੇ ਦੇਸ਼ 'ਚ, ਕਿਹੜੀ ਧਰਤੀ 'ਤੇ ਜਨਮ ਲਿਆ, ਹੈ ਨਾ। ਬਾਕੀ ਉਹ ਗਰੀਬ ਪਰਿਵਾਰ ਦਾ ਵਿਚਾਰੇ ਦਾ ਭਲਾ ਹੋਵੇ, ਉਹਦੇ ਪੈਸੇ ਉਹਨੂੰ ਮਿਲ ਜਾਣ ਅਤੇ ਉਹਨੂੰ ਕੋਈ ਨਾ ਕੋਈ ਸੁਰੱਖਿਆ ਜਾਂ ਕੋਈ ਉਹਨੂੰ ਮੰਨ ਲਾ ਕਿ ਇਹ ਜਿਹੜੇ ਉਹਨੂੰ ਧਮਕੀਆਂ ਆ ਰਹੀਆਂ ਨੇ ਉਹਨਾਂ ਤੋਂ ਬਚਾਅ ਲਈ ਕੁਛ ਨਾ ਕੁਛ ਹੱਲ ਕੀਤਾ ਜਾਵੇ। ਧੰਨਵਾਦ ਜੀ। ਬਾਕੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਿਓ। ਧੰਨਵਾਦ।